ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਹੈ ਜੀ, ਜਿਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਗੁਰਗੱਦੀ ਤੇ ਬਿਰਾਜਮਾਨ ਹੁੰਦੇ ਹੈ, ਉਸ ਤੋਂ ਬਾਅਦ ਉਹ ਪ੍ਰਚਾਰਕ ਜਿਹੜਾ ਯਾਤਰਾਵਾਂ ਕਰਦੇ ਹੈ, ਤਾਂ ਉਹ ਦਰਬਾਰ ਸਾਹਿਬ ਅੰਮ੍ਰਿਤਸਰ ਜਦੋਂ ਉਹ ਆਉਂਦੇ ਹੈ, ਉਸ ਵੇਲੇ ਦੀ ਜੋ ਵੀ ਘਟਨਾ ਹੈ, ਉਹ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਤਾਂ ਕਿ ਹੋਰ ਸਿੱਖ ਇਤਿਹਾਸ ਦੇ ਉੱਪਰ ਜਾਂ ਪੁਰਾਤਨ ਪੰਜਾਬ ਦੇ ਵਿੱਚ ਜੋ ਘਟਨਾਵਾਂ ਹੋਈਆਂ ਜਾਂ ਜੋ ਇਤਿਹਾਸ ਹੈ, ਉਹ ਮੈਂ ਤੁਹਾਡੇ ਨਾਲ ਸਾਂਝਾ ਕਰ ਸਕਾਂ। ਅੱਜ ਦੀ ਘਟਨਾ ਦੇ ਵਿੱਚ ਇਹ ਜਾਣਾਂਗੇ ਕਿ ਗੁਰਗੱਦੀ ਤੇ 1664 ਈਸਵੀ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਹਰਕ੍ਰਿਸ਼ਨ ਜੀ ਦੁਆਰਾ ਬੋਲੇ ਗਏ ਆਖਰੀ ਸ਼ਬਦ ਕਿ ਬਾਬਾ ਬਕਾਲੇ, ਉਸ ਤੋਂ ਬਾਅਦ ਜਿਹੜੀ ਗੁਰਗੱਦੀ ਹੈ, ਉਹਦੇ ਤੇ ਗੁਰੂ ਤੇਗ ਬਹਾਦਰ ਸਾਹਿਬ ਬਿਰਾਜਮਾਨ ਹੁੰਦੇ ਹੈ। ਉਹ ਗੁਰੂ ਤੇਗ ਬਹਾਦਰ ਸਾਹਿਬ 1664 ਈਸਵੀ ਦੇ ਵਿੱਚ ਬਾਬਾ ਬਕਾਲਾ ਤੋਂ ਚੱਲ ਕੇ ਅੰਮ੍ਰਿਤਸਰ ਪਹੁੰਚਦੇ ਹੈ। ਅੰਮ੍ਰਿਤਸਰ ਦੇ ਵਿੱਚ ਹੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਿਹੜਾ ਉਹ ਜਨਮ ਹੋਇਆ ਸੀ ਤੇ ਉਹਨਾਂ ਦਾ ਜਿਹੜਾ ਬਚਪਨ ਹੈ, ਉਹ ਵੀ ਅੰਮ੍ਰਿਤਸਰ ਦੇ ਵਿੱਚ ਹੀ ਬੀਤਿਆ ਸੀ। ਉਸ ਵੇਲੇ, ਜਿਸ ਵੇਲੇ ਗੁਰੂ ਸਾਹਿਬ ਅੰਮ੍ਰਿਤਸਰ ਪਹੁੰਚਦੇ ਹੈ, ਤਾਂ ਜਿਹੜਾ ਹਰਿਮੰਦਰ ਸਾਹਿਬ ਦਾ ਪ੍ਰਬੰਧ ਸੀ, ਇਹ ਮੀਣਿਆਂ ਦੇ ਕੋਲ ਸੀ। ਮੀਣੇ ਕਿਹਨਾਂ ਨੂੰ ਕਿਹਾ ਜਾਂਦਾ ਹੈ? ਗੁਰੂ ਅਰਜਨ ਸਾਹਿਬ ਨੂੰ ਜਦ ਗੁਰਗੱਦੀ ਮਿਲੀ ਹੈ, ਤਾਂ ਉਸ ਵੇਲੇ ਜਿਹੜਾ ਪ੍ਰਿਥੀ ਚੰਦ ਸੀ, ਉਹਨਾਂ ਦਾ ਵੱਡਾ ਭਰਾ, ਉਹਨਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਸੀ ਕਿ ਗੁਰਗੱਦੀ ਦਾ ਜਿਹੜਾ ਹੱਕ ਹੈ ਜਾਂ ਦਾਅਵਾ ਹੈ, ਉਹ ਪ੍ਰਿਥੀ ਚੰਦ ਨੇ ਆਪਣਾ ਜਤਾਇਆ ਸੀ। ਪਰ ਜਿਹੜਾ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਨੇ, ਜੋ ਗੁਰਗੱਦੀ ਦੇ ਯੋਗ ਸਨ, ਗੁਰੂ ਅਰਜਨ ਸਾਹਿਬ, ਉਹਨਾਂ ਨੂੰ ਗੁਰਿਆਈ ਬਖਸ਼ੀ, ਗੁਰਗੱਦੀ ਤੇ ਬਿਰਾਜਮਾਨ ਕੀਤਾ। ਉਦੋਂ ਤੋਂ ਹੀ ਜਿਹੜਾ ਪ੍ਰਿਥੀ ਚੰਦ ਦਾ ਗੁਰੂ ਘਰ ਦੇ ਨਾਲ ਵਿਰੋਧ ਸੀ, ਉਹ ਸ਼ੁਰੂ ਹੋ ਗਿਆ ਸੀ। ਸਿੱਖ ਇਤਿਹਾਸ ਦੇ ਵਿੱਚ ਇਹ ਦਰਜ ਹੈ ਕਿ ਉਹਨਾਂ ਨੇ ਉਦੋਂ ਜਿਹੜੇ ਲੰਗਰ ਦਾ ਪ੍ਰਬੰਧ ਉਹ ਦੇਖਦੇ ਸਨ, ਉਹਦੇ ਵਿੱਚ ਉਹਨਾਂ ਨੇ ਬਹੁਤ ਜਿਹੜਾ ਸੀਗਾ ਹੇਰ ਫੇਰ ਕਹਿ ਸਕਦੇ ਹਾਂ ਮਾਇਆ ਦੀ ਕਰਨੀ ਸ਼ੁਰੂ ਕਰ ਦਿੱਤੀ ਸੀ। ਗੁਰੂ ਘਰ ਦੇ ਲਈ ਜਿਹੜੀਆਂ ਔਕੜਾਂ ਸੀ, ਉਹ ਖੜ੍ਹੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ ਗੁਰਗੱਦੀ ਨਾ ਮਿਲਣ ਦੇ ਕਾਰਨ। ਹੁਣ ਜਿਹੜਾ ਹਰਿਮੰਦਰ ਸਾਹਿਬ ਦਾ ਪ੍ਰਬੰਧ ਸੀ, ਜਿਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਉੱਥੇ ਪਹੁੰਚਦੇ ਹੈ, ਤਾਂ ਪ੍ਰਿਥੀ ਚੰਦ ਦੇ ਪੋਤਰੇ, ਜਿਨ੍ਹਾਂ ਦਾ ਨਾਮ ਸੀ ਹਰਜੀ ਮੀਣਾ, ਉਹਨਾਂ ਦੇ ਕੋਲ ਸੀ। ਉਹਨਾਂ ਨੇ ਜਦ ਹਰਜੀ ਨੂੰ ਜਦ ਪਤਾ ਲੱਗਿਆ ਕਿ ਗੁਰੂ ਸਾਹਿਬ ਦਰਬਾਰ ਸਾਹਿਬ ਆ ਰਹੇ ਹਨ, ਹਰਿਮੰਦਰ ਸਾਹਿਬ, ਤਾਂ ਉਹਨਾਂ ਨੇ ਸਾਰੇ ਜਿਹੜੇ ਦਰਵਾਜ਼ੇ ਸੀ ਉਹ ਬੰਦ ਕਰ ਦਿੱਤੇ ਦਰਬਾਰ ਸਾਹਿਬ ਦੇ, ਹਰਿਮੰਦਰ ਸਾਹਿਬ ਦੇ, ਤਾਂ ਕਿ ਗੁਰੂ ਸਾਹਿਬ ਦਰਬਾਰ ਸਾਹਿਬ ਦਾਖਲ ਨਾ ਹੋ ਸਕਣ। ਵਿਰੋਧ ਉਦੋਂ ਤੋਂ ਹੀ ਚੱਲਿਆ ਆ ਰਿਹਾ ਸੀ ਔਰ ਅੱਗੇ ਇਹਨਾਂ ਦੇ ਪੂਰੇ ਪਰਿਵਾਰ ਦੇ ਵਿੱਚ ਵੀ ਇਹੀ ਜਿਹੜਾ ਬੀਜ ਜੋ ਪ੍ਰਿਥੀ ਚੰਦ ਨੇ ਬੀਜਿਆ ਹੋਇਆ ਸੀ ਗੁਰੂ ਸਾਹਿਬਾਨ ਦੇ ਪ੍ਰਤੀ, ਇੱਥੇ ਵੀ ਉਹੀ ਜਿਹੜਾ ਸੀ ਵਿਰੋਧ ਗੁਰੂ ਸਾਹਿਬ ਨੂੰ ਸਾਹਮਣਾ ਜਿਹੜਾ ਵਿਰੋਧ ਦਾ ਉਹ ਕਰਨਾ ਪਿਆ। ਇਤਿਹਾਸ ਦੇ ਵਿੱਚ ਦਰਜ ਹੈ ਕਿ ਜਦੋਂ ਪ੍ਰਿਥੀ ਚੰਦ ਨੂੰ ਗੁਰਗੱਦੀ ਨਹੀਂ ਮਿਲੀ ਤਾਂ ਉਹਨਾਂ ਦੇ ਮਨ ਦੇ ਵਿੱਚ ਇਹ ਚੀਜ਼ ਸੀ ਕਿ ਚਲੋ ਗੁਰੂ ਅਰਜਨ ਸਾਹਿਬ ਦੇ ਕੋਈ ਬੇਟਾ ਜਾਂ ਬੇਟੀ ਜਾਂ ਕਹਿ ਸਕਦੇ ਹਾਂ ਕੋਈ ਔਲਾਦ ਨਾ ਹੋਣ ਕਰਕੇ ਉਹਨਾਂ ਨੂੰ ਇਹ ਸੀ ਪ੍ਰਿਥੀ ਚੰਦ ਨੂੰ ਕਿ ਗੁਰਗੱਦੀ ਦਾ ਵਾਰਸ ਮੇਰਾ ਬੇਟਾ ਮਿਹਰਬਾਨ ਬਣੇਗਾ। ਪਰ ਜਦ ਗੁਰੂ ਹਰਗੋਬਿੰਦ ਸਾਹਿਬ ਦਾ ਜਨਮ ਹੋਇਆ ਤਾਂ ਉਹਦੀਆਂ ਇਹ ਆਸਾਂ 'ਤੇ ਵੀ ਜਿਹੜਾ ਸੀ ਪਾਣੀ ਉਹ ਫਿਰ ਗਿਆ। ਫਿਰ ਉਸਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਜਿਹੜਾ ਸੀ ਮਾਰਨ ਦੇ ਲਈ ਬਹੁਤ ਸਾਰੀਆਂ ਜਿਹੜੀਆਂ ਸਾਜ਼ਿਸ਼ਾਂ ਉਹ ਕੀਤੀਆਂ, ਜਿਹਦੇ ਵਿੱਚ ਸੀ ਦਹੀਂ ਦੇ ਵਿੱਚ ਜ਼ਹਿਰ ਮਿਲਾ ਕੇ ਖਵਾਉਣ ਦੀ ਕੋਸ਼ਿਸ਼, ਖਿਡਾਵੀ ਵੱਲੋਂ ਦੁੱਧ ਦੇ ਉੱਪਰ ਜ਼ਹਿਰ ਲਗਾ ਕੇ ਗੁਰੂ ਸਾਹਿਬ ਨੂੰ ਦੁੱਧ ਚੁੰਘਾਉਣ ਦੀ ਕੋਸ਼ਿਸ਼ ਕਿ ਉਹ ਜ਼ਹਿਰ ਦੇ ਨਾਲ ਉਹਨਾਂ ਨੂੰ ਮਾਰ ਦਿੱਤਾ ਜਾਵੇ। ਇਸੇ ਤਰੀਕੇ ਨਾਲ ਹੋਰ ਵੀ ਜਿਹੜੀਆਂ ਘਟਨਾਵਾਂ ਸੀ ਉਹ ਵਾਪਰੀਆਂ। ਜਦ ਗੁਰੂ ਸਾਹਿਬ ਕੋਲ ਇਹ ਗੱਲਾਂ ਪਹੁੰਚੀਆਂ ਕਿ ਇਹਨਾਂ ਦੇ ਪਿੱਛੇ ਪ੍ਰਿਥੀ ਚੰਦ ਦਾ ਹੱਥ ਹੈ, ਤਾਂ ਉਹਨਾਂ ਨੇ ਉਸ ਪਰਮਾਤਮਾ ਦਾ ਹੀ ਸ਼ੁਕਰ ਕੀਤਾ। ਉਹਨਾਂ ਨੇ ਪ੍ਰਿਥੀ ਚੰਦ ਨੂੰ ਕੁਝ ਵੀ ਨਹੀਂ ਕਿਹਾ। ਕਹਿਣ ਦਾ ਭਾਵ ਕਿ ਉਸ ਤੋਂ ਬਾਅਦ ਜਿਹੜਾ ਉਹਨਾਂ ਦਾ ਬੇਟਾ ਮਿਹਰਬਾਨ ਸੀ, ਉਹਦਾ ਵੀ ਇਹੀ ਵਿਰੋਧ ਜਿਹੜਾ ਸੀ ਗੁਰੂ ਘਰ ਦੇ ਨਾਲ ਜਾਰੀ ਰਿਹਾ। ਤਾਂ ਫਿਰ ਅੱਗੋਂ ਉਹਨਾਂ ਦਾ ਬੇਟਾ ਜਿਹੜਾ ਹਰਜੀ ਸੀ, ਉਸਨੇ ਜਦੋਂ ਗੁਰੂ ਸਾਹਿਬ ਅੰਮ੍ਰਿਤਸਰ ਆਏ ਤਾਂ ਉਸਨੇ ਹਰਿਮੰਦਰ ਸਾਹਿਬ ਦੇ ਜਿਹੜੇ ਸੀ ਸਾਰੇ ਦਰਵਾਜ਼ੇ ਉਹ ਬੰਦ ਕਰਵਾ ਦਿੱਤੇ ਤਾਂ ਕਿ ਗੁਰੂ ਸਾਹਿਬ ਅੰਦਰ ਨਾ ਆ ਸਕਣ। ਤਾਂ ਫਿਰ ਗੁਰੂ ਸਾਹਿਬ ਅਕਾਲ ਤਖਤ ਸਾਹਿਬ ਦੇ ਕੋਲ ਜੋ ਥੜਾ ਸਾਹਿਬ, ਹੁਣ ਉੱਥੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਉੱਥੇ ਕੁਛ ਟਾਈਮ ਉਹਨਾਂ ਨੇ ਬੈਠੇ ਔਰ ਜਿਹੜਾ ਸੀਗਾ ਦਰਵਾਜ਼ੇ ਜਦੋਂ ਉਹਨਾਂ ਦੇ ਬੈਠਣ ਤੋਂ ਬਾਅਦ ਵੀ ਨਹੀਂ ਖੋਲ੍ਹੇ ਗਏ ਤਾਂ ਫਿਰ ਇਤਿਹਾਸ ਦੇ ਵਿੱਚ ਇਹ ਘਟਨਾ ਦਾ ਜ਼ਿਕਰ ਹੈ ਕਿ ਉਸ ਤੋਂ ਬਾਅਦ ਗੁਰੂ ਸਾਹਿਬ ਨੇੜੇ ਹੀ ਪਿੰਡ ਵੱਲਾ, ਤਾਂ ਉੱਥੇ ਚਲੇ ਗਏ। ਇਹ ਅੰਮ੍ਰਿਤਸਰ ਤੋਂ 6 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਸਥਿਤ ਹੈ। ਇੱਥੇ ਲੰਗਰ ਵਿੱਚ ਇਸਤਰੀਆਂ ਨੇ ਬੜੀ ਅਣਥੱਕ ਸੇਵਾ ਕੀਤੀ। ਗੁਰੂ ਸਾਹਿਬ ਨੇ ਉਹਨਾਂ ਨੂੰ ਅਸ਼ੀਰਵਾਦ ਦਿੱਤਾ, "ਮਾਈਆਂ ਰੱਬ ਰਜਾਈਆਂ, ਭਗਤੀ ਲਾਈਆਂ।" ਵੱਲਾ ਤੋਂ ਬਾਅਦ ਜਿਹੜੇ ਗੁਰੂ ਸਾਹਿਬ ਸਨ, ਉਹ ਘੁੱਕੇ ਵਾਲੀ ਪਿੰਡ ਦੇ ਵਿੱਚ ਪਹੁੰਚੇ ਹੈ, ਕਿਉਂਕਿ ਇਸ ਪਿੰਡ ਵਿੱਚ ਬਹੁਤ ਸਾਰੇ ਰੁੱਖ ਸਨ, ਇਸ ਲਈ ਗੁਰੂ ਸਾਹਿਬ ਨੇ ਇਸ ਦਾ ਨਾਮ ਗੁਰੂ ਕਾ ਬਾਗ ਉਹ ਰੱਖ ਦਿੱਤਾ। ਅਸਲ ਦੇ ਵਿੱਚ ਜਿਹੜਾ ਇੱਥੇ ਗੁਰੂ ਸਾਹਿਬ ਨੂੰ ਦਰਬਾਰ ਸਾਹਿਬ ਦੇ ਵਿੱਚ ਆਉਣ ਤੋਂ ਰੋਕਣ ਦਾ ਜਿਹੜਾ ਮੀਣਿਆਂ ਦਾ ਜਾਂ ਕਹਿ ਲਓ ਹਰਜੀ ਦਾ ਇਹੀ ਮੁੱਖ ਮਕਸਦ ਸੀ ਕਿ ਸੰਗਤ ਜਿਹੜੀ ਹੈ ਉਹ ਗੁਰੂ ਸਾਹਿਬ ਦੇ ਉਪਦੇਸ਼ ਨੂੰ ਨਾ ਸੁਣ ਸਕੇ, ਕਿਉਂਕਿ ਮੀਣੇ ਜਿਹੜੇ ਸਨ ਉਹ ਆਪਣੇ ਹਿਸਾਬ ਦੇ ਨਾਲ ਜਿਹੜਾ ਸੀ ਉਹ ਹਰਿਮੰਦਰ ਸਾਹਿਬ ਦਾ ਜਿਹੜਾ ਪ੍ਰਬੰਧ ਸੀ ਉਸ ਵੇਲੇ ਚਲਾ ਰਹੇ ਸਨ। ਤਾਂ ਉਹਨਾਂ ਦੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਗੱਲ ਖੜਕ ਰਹੀ ਸੀ ਕਿ ਸਿੱਖ ਸੰਗਤਾਂ ਨੂੰ ਅਸਲੀਅਤ ਜਿਹੜੀ ਹੈ, ਮਰਿਆਦਾ ਜਿਹੜੀ ਹੈ, ਉਹ ਅਗਰ ਗੁਰੂ ਸਾਹਿਬ ਉਪਦੇਸ਼ ਕਰਦੇ ਨੇ ਤਾਂ ਉਹ ਪ੍ਰੋਪਰ ਤਰੀਕੇ ਨਾਲ ਪਤਾ ਲੱਗੇਗੀ, ਜਿਸ ਕਰਕੇ ਉਹਨਾਂ ਨੇ ਇਹ ਜਿਹੜਾ ਵਿਰੋਧ ਸੀ ਉਹ ਉਹਨਾਂ ਦਾ ਕੀਤਾ ਹੈ। ਦੂਜਾ ਉਹਨਾਂ ਨੂੰ ਇਹ ਵੀ ਫਿਕਰ ਪਿਆ ਹੋਇਆ ਸੀ ਕਿ ਅਗਰ ਗੁਰੂ ਸਾਹਿਬ ਹਰਿਮੰਦਰ ਸਾਹਿਬ ਆਉਂਦੇ ਹੈ ਤਾਂ ਹੌਲੀ ਹੌਲੀ ਜਿਹੜਾ ਇਹ ਪ੍ਰਬੰਧ ਹੈ ਇਹ ਸਾਡੇ ਹੱਥੋਂ ਜਾਂਦਾ ਨਾ ਰਵੇ, ਕਿਉਂਕਿ ਜਿਹੜੀ ਹਰਿਮੰਦਰ ਸਾਹਿਬ ਦੀ ਮਾਨਤਾ ਹੈ ਅੱਜ ਵੀ ਪੂਰੇ ਵਰਲਡ ਦੇ ਵਿੱਚ ਹੈ, ਪੂਰੇ ਦੇਸ਼ ਦੁਨੀਆ ਤੋਂ ਲੋਕ ਉੱਥੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਆਉਂਦੇ ਹਨ। ਤਾਂ ਉਹਨਾਂ ਦੇ ਮਨ ਦੇ ਵਿੱਚ ਇਹੀ ਸੀ ਕਿ ਜਿਹੜਾ ਇਹ ਪ੍ਰਬੰਧ ਹੈ ਜਾਂ ਮਾਇਆ ਦਾ ਜਿਹੜਾ ਭੰਡਾਰ ਹੈ, ਜਾਂ ਉਹਨਾਂ ਦੇ ਇਹ ਕਹਿ ਸਕਦੇ ਹਾਂ ਕਿ ਉਹਨਾਂ ਦੇ ਮਨ ਦੇ ਵਿੱਚ ਮਾਇਆ ਨੂੰ ਲੈ ਕੇ ਜੋ ਲਾਲਚ ਬਣਿਆ ਹੋਇਆ ਸੀ, ਉਹਨਾਂ ਦੇ ਮਨ ਦੇ ਵਿੱਚ ਇਹੀ ਗੱਲ ਘਰ ਕਰ ਰਹੀ ਸੀ ਕਿ ਅਗਰ ਗੁਰੂ ਸਾਹਿਬ ਇਹ ਪ੍ਰਬੰਧ ਆਪਦੇ ਜਿਹੜੇ ਸਿੱਖਾਂ ਦੇ ਕੋਲ ਨਾ ਕਿਤੇ ਦੇ ਦੇਣ। ਇਸੇ ਕਰਕੇ ਹੀ ਉਹਨਾਂ ਨੇ ਇਸ ਢੰਗ ਦੇ ਨਾਲ ਗੁਰੂ ਸਾਹਿਬ ਦਾ ਜਿਹੜਾ ਹਰਿਮੰਦਰ ਸਾਹਿਬ ਆਉਣ ਤੋਂ ਜਿਹੜਾ ਵਿਰੋਧ ਕੀਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।